ਸਰ, ਮੈਨੂੰ ਬੜਾ ਵਧੀਆ ਲੱਗਣ ਡਿਆ ਵਾ। ਇਹ ਖੁਸ਼ੀ ਹਰ ਇੱਕ ਪੇਰੈਂਟਸ ਦੇ ਨਸੀਬ 'ਚ ਹੋਏ। ਮੈਨੂੰ ਬਹੁਤ ਵਧੀਆ ਲੱਗਣ ਡਿਆ, ਮੈਂ ਬਹੁਤ ਖੁਸ਼ ਹਾਂ।
ਇਹ ਕਿੱਥੇ ਗਏ ਸੀ ਗੇਮਾਂ ਕਰਨ?
ਇਹ ਸਰ ਨੇਪਾਲ ਗਏ ਸੀ।
ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ?
ਨੇਪਾਲ। ਮੇਰੇ ਬੇਟੇ ਦਾ ਨਾਮ ਦੁਰੇਨ ਹੈ।
ਤੇ ਬੇਟੀ ਦਾ?
ਸੁਭਾਗਿਆ।
ਤੇ ਕਿਹੜੀ ਗੇਮ ਵਿੱਚ ਫਸਟ ਆਏ ਨੇ?
ਮੇਰੀ ਬੇਟੀ ਸੁਭਾਗਿਆ ਸਕੇਟਿੰਗ 'ਚ ਫਸਟ ਆਈ ਹੈ ਤੇ ਮੇਰਾ ਬੇਟਾ ਦੁਰੇਨ ਕਰਾਟੇ 'ਚ ਸਿਲਵਰ ਮੈਡਲ।
ਤੇ ਜਿਹੜੇ ਬੱਚੇ ਗਲਤ ਰਸਤੇ ਪੈ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਗਲਤ ਰਸਤੇ ਨਾ ਪੈਣ। ਵੇਖੋ, ਪੇਰੈਂਟਸ ਤੁਹਾਡੇ ਲਈ ਜਿੰਦੇ ਆ ਤੇ ਤੁਸੀਂ ਪੇਰੈਂਟਸ ਲਈ ਜੀਓ ਤੇ ਉਹਨਾਂ ਨੂੰ ਉਹਨਾਂ ਦੀ ਖੁਸ਼ੀ ਦਾ ਵੀ ਤੁਹਾਡੇ ਤੇ ਹੱਕ ਹੈਗਾ ਤੇ ਇਸ ਕਰਕੇ ਉਨ- ਉਹਨਾਂ ਲਈ ਕੁਛ ਕਰਕੇ ਵਿਖਾਓ। ਪੜ੍ਹੋ, ਲਿਖੋ ਤੇ ਗੇਮਸ ਜਾਓ।
ਹੈਲੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਭਾਗਿਆ ਤੇ ਆ ਮੇਰਾ ਭਰਾ ਦੁਹੇਨ ਆ। ਮੈਂ ਸਕੇਟਿੰਗ 'ਚ ਨੇਪਾਲ ਇੰਡੋ ਨੇਪਾਲ ਚੈਂਪੀਅਨਸ਼ਿਪ ਹੋਈ ਸੀ, ਜਿਹੜੀ ਨੇਪਾਲ 'ਚ ਪੋਖਰਾ ਸ਼ਹਿਰ ਦੇ ਵਿੱਚ ਹੋਈ ਸੀ, ਤੇ ਮੇਰੇ ਭਰਾ ਦੀ ਕਰਾਟੇ ਦੀ ਵੀ ਚੈਂਪੀਅਨਸ਼ਿਪ ਉੱਥੇ ਹੀ ਹੋਈ ਸੀ, ਜਿਹਦੇ 'ਚੋਂ ਮੈਂ ਗੋਲਡ ਮੈਡਲ ਲੈ ਕੇ ਆਈ ਹਾਂ ਤੇ ਮੇਰਾ ਮੇਰਾ ਭਰਾ ਸਿਲਵਰ ਮੈਡਲ ਲੈ ਕੇ ਆਇਆ ਆ। ਤੇ ਆਪਾਂ Saint Francis Convent Senior Secondary School ਘਨੀਏ ਦੇ ਬਾਂਗਰ ਤੋਂ ਵਿੱਚ ਪੜ੍ਹਦੇ ਹਾਂ। ਟੋਟਲ ਇੰਡੀਆ ਤੋਂ ਛੇ ਬੱਚੇ ਗਏ ਸੀ, ਜਿਨ੍ਹਾਂ 'ਚ ਦੋ ਜਣਿਆਂ ਦੇ ਗੋਲਡ ਆਏ ਸੀ ਤੇ ਚਾਰ ਜਣਿਆਂ ਦੇ ਸਿਲਵਰ ਆਏ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਜਿੱਦਾਂ ਗਏ ਹਾਂ, ਉੱਦਾਂ ਹੋਰ ਵੀ ਬੱਚੇ ਗੇਮਾਂ 'ਚ ਆ ਕੇ ਤੇ ਇੱਦਾਂ ਅੱਗੇ।
ਔਰ ਮੈਂ ਸੈਂਟ ਫਰਾਂਸਿਸ ਕਨਵੈਂਟ ਸਕੂਲ ਭੈਣੀਏ ਬਾਂਗਰ ਅਹ, ਵਿੱਚ ਮੈਂ ਇੱਕ ਐਕਟਿਵ ਟੀਚਰ ਹਾਂ ਔਰ ਹਰ ਸਾਲ ਦੀ ਸਾਲ ਜਿਸ ਤਰ੍ਹਾਂ ਸਕੂਲ ਵੱਲੋਂ ਮੈਨੂੰ ਬਾਹਰ ਦੀ ਕੰਟਰੀ ਵਿੱਚ ਸਟੇਟ ਲੈਵਲ ਤੋਂ, ਡਿਸਟ੍ਰਿਕਟ ਲੈਵਲ ਔਰ ਨੈਸ਼ਨਲ ਲੈਵਲ ਤੇ ਬੱਚੇ ਖੇਡਣ ਵਾਸਤੇ ਮੌਕਾ ਮਿਲਦਾ ਹੈ। ਔਰ ਇਸ ਵਾਰ ਵੀ ਮੈਨੂੰ ਸਕੂਲ ਵੱਲੋਂ, ਸਕੂਲ ਮੈਨੇਜਮੈਂਟ ਕਮੇਟੀ ਔਰ ਸਿਸਟਰ ਜੀ ਸਿਸਟਰ ਜੀ ਸਿਸਟਰ ਅਲਾਈਸ ਐਂਡ ਫਾਦਰ ਜੀ, ਉਹਨਾਂ ਨੇ ਮੈਨੂੰ ਬੱਚੇ ਲੈ ਕੇ ਜਾਣ ਦਾ ਦੀ ਪਰਮਿਸ਼ਨ ਦਿੱਤੀ। ਤਾਂ ਮੈਂ ਬੱਚੇ ਲੈ ਕੇ ਨੇਪਾਲ ਪੋਖਰਾ ਸ਼ਹਿਰ ਦੇ ਵਿੱਚ ਗਿਆ, ਜਿੱਥੇ ਸਾਡੇ ਇੰਡੀਆ ਦੇ ਘੱਟੋ ਘੱਟ ਵੀ ਛਿਆਨਵੇਂ ਬੱਚੇ, ਛਿਆਨਵੇਂ ਸਟੂਡੈਂਟ ਬੱਚੇ ਪਾਰਟੀਸਪੇਟ ਸੀ ਪੂਰੇ ਇੰਡੀਆ ਦੇ ਵਿੱਚ। ਔਰ ਇਹ ਇੰਡੀਆ ਵਿੱਚ ਨੇਪਾਲ ਦੇ ਵਿੱਚ ਗੇਮਾਂ ਹੋਈਆਂ ਨੇ, ਜਿਹਦੇ ਵਿੱਚ ਸਾਡੇ ਕਨਵੈਂਟ ਸਕੂਲ ਦੇ ਵੀ ਛੇ ਬੱਚੇ ਗਏ ਆ, ਜਿਨ੍ਹਾਂ ਨੇ ਦੋ ਗੋਲਡ, ਚਾਰ ਸਿਲਵਰ ਲਏ ਨੇ। ਉਹ ਧਿਆਨਪੁਰ ਤੋਂ ਇਹ ਦੋ ਬੱਚੇ ਅਹ ਆਪਣਾ ਦੁਰੇਨ, ਜੋ ਬੱਚਾ ਕਰਾਟੇ ਕਰਦਾ ਆ, ਇਹਨੇ ਸਿਲਵਰ ਮੈਡਲ ਹਾਸਲ ਕੀਤਾ ਔਰ ਸੁਭਾਗਿਆ ਜੋ ਬੱਚੀ ਸਕੇਟਿੰਗ ਕਰਦੀ ਆ, ਇਹਨੇ ਗੋਲਡ ਮੈਡਲ ਹਾਸਲ ਕੀਤਾ ਆ। ਤੇ ਇਹਨਾਂ ਦੇ ਆਉਣ ਤੇ ਇਹਨਾਂ ਦੇ ਪੇਰੈਂਟਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਧੰਨਵਾਦ ਕੀਤਾ ਆ। ਸਾਡੇ ਜੋ ਸਕੂਲ ਸਿਸਟਰ ਪ੍ਰਿੰਸੀਪਲ ਨੇ, ਉਹਨਾਂ ਦਾ ਵੀ ਧੰਨਵਾਦ ਕੀਤਾ, ਸਟਾਫ ਮੈਂਬਰ ਦਾ ਵੀ ਧੰਨਵਾਦ ਕੀਤਾ ਹੈ। ਮੈਂ ਵੀ ਇਹਨਾਂ ਦਾ ਔਰ ਸਿਸਟਰ ਜੀ ਇਹਨਾਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਨੇ ਕਿ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਇੱਥੇ ਆਉਣ ਤੇ ਸਾਡਾ ਸਵਾਗਤ ਕੀਤਾ ਆ। ਤੇ ਮੈਂ ਇੱਕੋ ਮੈਸੇਜ ਦਵਾਂਗਾ ਸਕੂਲ ਵੱਲੋਂ ਔਰ ਆਪਣੇ ਜੋ ਵੀ ਸਾਡੀ ਸੰਸਥਾ ਆ ਇੰਟਰਨੈਸ਼ਨਲ ਸ਼ੋਟੋਕਾਈ ਵੱਲੋਂ ਕਿ ਬੱਚੇ ਆਉਣ ਵਾਲੇ ਸਮੇਂ ਵਿੱਚ ਗੇਮਾਂ ਵੱਲ ਧਿਆਨ ਦੇਣ, ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਆ ਉਹ ਨਸ਼ਿਆਂ ਤੋਂ ਬਚ ਸਕੇ, ਕਿਉਂਕਿ ਸਮਾਂ ਬਹੁਤ ਹੀ ਮਾੜਾ ਚੱਲ ਰਿਹਾ ਹੈ, ਜਿਸ ਵਿੱਚ ਬੱਚੇ ਨਸ਼ਿਆਂ ਦੇ ਬਹੁਤ ਹੀ ਜ਼ਿਆਦਾ ਕਲੋਜ਼ ਚੱਲ ਚੁੱਕੇ ਜਾ ਚੁੱਕੇ ਨੇ। ਤਾਂ ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਔਰ ਬੱਚਿਆਂ ਨੂੰ ਗੇਮਾਂ ਦੇ ਵਿੱਚ ਹੋਰ ਅੱਗੇ ਲੈ ਕੇ ਜਾਵਾਂ। ਤੇ ਮੈਂ ਮੈਸੇਜ ਵੀ ਮੇਰਾ ਇਹੀ ਹੈ ਸਕੂਲ ਵੱਲੋਂ ਵੀ ਤੇ ਮੇਰੇ ਵੱਲੋਂ ਵੀ ਕਿ ਬੱਚੇ ਹੋਰ ਅੱਗੇ ਅਹ ਗੇਮਾਂ ਵਿੱਚ ਆਉਣ ਤਾਂ ਕਿ ਨਸ਼ਿਆਂ ਤੋਂ ਛੁਟਕਾਰਾ ਪਾ ਸਕਣ।